ਕਹਿੰਦੇ ਆ ਇਨਸਾਨ ਨੂੰ ਪਿਛਲਾ ਟਾਈਮ ਕਦੀ ਭੁੱਲਣਾ ਨਹੀਂ ਚਾਹੀਦਾ ਹੈਗਾ ਵਾ। ਉਸ ਪਰਿਵਾਰ ਦੇ ਵਿੱਚ ਪਹੁੰਚੇ ਆ ਜਿਹੜਾ ਪਰਿਵਾਰ ਕਾਫੀ ਸਮੇਂ ਤੋਂ ਬਿਨਾਂ ਛੱਤ ਤੋਂ ਰਹਿ ਰਿਹਾ। ਘਰ ਦੀ ਤੁਹਾਨੂੰ ਹਾਲਾਤ ਵੀ ਦਿਖਾਵਾਂਗੇ ਕਿ ਜਿਹੜਾ ਉਹ ਘਰ ਦੀ ਹਾਲਾਤ ਇਦਾਂ ਦੇ ਹੋਏ ਹੋਏ ਨੇ। ਜਿਹੜੇ ਦਰਵਾਜ਼ੇ ਨੇ, ਆ ਦਰਵਾਜ਼ੇ ਦੇ ਜਿਹੜੇ ਕੁੰਡੇ ਹੈਗੇ ਨੇ, ਆ ਜਿਹੜੇ ਕੁੰਡੇ ਆ, ਆ ਕੁੰਡੇ ਤੱਕ ਨਹੀਂ ਹੈਗੇ ਆ। ਛੱਤ ਹੈਗੀ ਹੈ, ਉਹ ਇੱਕ ਚੱਦਰਾਂ ਨਾਲ ਉਹਦੇ ਨਾਲ ਇੱਕ ਆਸਰਾ ਲਿੱਤਾ ਹੋਇਆ। ਅਮੀਰ ਦੀ ਹਰੇਕ ਹੀ ਸੁਣਦਾ, ਪਰ ਮਜ਼ਾ ਤਦ ਆਉਂਦਾ ਕਿ ਕੋਈ ਗਰੀਬ ਦੀ ਵੀ ਸੁਣੇ।
ਇਹ ਛੱਤ ਡਿੱਗ ਗਈ ਸੀਗੀ, ਬਾਰਿਸ਼ ਹੀ ਬਹੁਤ ਆਈ।
ਕਿੰਨੀ ਦੇਰ ਪਹਿਲਾਂ?
ਇਹ ਪੰਜ ਸਾਲ ਹੋ ਗਏ ਛੱਤ ਡਿੱਗੀ ਨੂੰ।
ਅੱਛਾ, ਤੇ ਤੁਹਾਡੇ ਕੋਈ ਰਿਸ਼ਤੇਦਾਰ, ਕੋਈ ਪਰਿਵਾਰਕ ਮੈਂਬਰ, ਕੋਈ ਕਿੰਨੇ ਜਾਣੇ, ਤੁਸੀਂ ਕਿੰਨੇ ਜਾਣੇ ਹੈਗੇ?
ਹਾਂਜੀ। ਅਸੀਂ ਪੰਜ ਜੀ ਹਾਂ। ਕੋਈ ਸੁਣਵਾਈ ਨਹੀਂ ਸਾਡੀ ਕਿਸੇ ਨੇ।
ਨਹੀਂ ਕੋਈ ਸਪੋਰਟ ਨਹੀਂ ਕੋਈ ਕਰਦਾ ਹੈਗਾ ਵਾ?
ਕੋਈ ਨਹੀਂ ਕਰਦਾ, ਕੋਈ ਵੀ ਨਹੀਂ। ਅੱਜ ਕੱਲ੍ਹ ਤਾਂ ਪਹਿਲੀ ਗੱਲ ਤਾਂ ਫੋਨ ਕਰੋ, ਫੋਨ ਹੀ ਨਹੀਂ ਚੱਕਦੇ। ਕਿਹਾ ਸੀਗਾ, ਕੋਈ ਸੁਣਦਾ ਨਹੀਂ। ਮੈਂ ਆਪਣੀ ਨਨਾਣ ਨੂੰ ਕਿਹਾ ਸੀਗਾ, ਕਹਿੰਦੀ ਨਹੀਂ ਮੇਰੇ ਕੋਲ ਹਜੇ ਪੈਸੇ ਪੂਸੇ ਨਹੀਂ ਹੈਗੇ, ਜਦੋਂ ਆਉਣਗੇ ਫਿਰ ਮੈਂ ਦੇਖਾਂਗੀ।
ਹੂੰ ਹੂੰ ਕੀ ਕਹਿੰਦੇ ਐਮਐਲਏ ਜਾਂ ਕੌਂਸਲਰ ਵਗੈਰਾ ਕੋਈ ਵੱਡੇ ਬੰਦੇ?
ਅਗਲੇ ਕਹਿੰਦੇ ਅਸੀਂ ਕੀ ਕਰ ਸਕਦੇ ਹਾਂ, ਵੀ ਅਸੀਂ ਹੁਣ ਕੀ ਕਰੀਏ। ਮੇਰਾ ਘਰ ਵਾਲਾ ਦਿਹਾੜੀ ਲਾਉਂਦਾ ਵਾ, ਜੇ ਲੱਗ ਜੇ ਉਹ ਵੀ ਚੱਲ ਜਾਂਦੇ, ਨਹੀਂ ਤਾਂ ਉਹ ਵੀ ਘਰੇ ਹੀ ਰਹਿੰਦੇ ਆ।
ਅੱਛਾ, ਲੈਟਰਿਨ ਬਾਥਰੂਮ ਦੇ ਉੱਤੇ ਵੀ ਜਿਹੜੀਆਂ ਲੱਕੜਾਂ ਪਈ ਪਈਆਂ ਹੋਈਆਂ ਨੇ, ਉਹ ਵੀ ਇੱਕ ਤਰ੍ਹਾਂ ਟੁੱਟ ਚੁੱਕੀਆਂ ਹੋਈਆਂ ਨੇ।
ਬਿਜਲੀ ਦਾ ਕੰਮ ਨਾਲ ਦਿਹਾੜੀਆਂ ਦਿਹੂੜੀਆਂ ਕਰਦਾ ਮੁੰਡਿਆਂ ਨਾਲ ਅਤੇ ਜਾਂ ਪਲੰਬਰ ਹੋ ਗਿਆ, ਉਹਦੇ ਨਾਲ ਦਿਹਾੜੀ ਲਾ ਲਈ।
ਅੱਛਾ ਜੀ ਜੀ ਜੀ।
ਬਸ ਜਿਵੇਂ ਮਰਜ਼ੀ ਦਿਹਾੜੀ ਲਾਉਣੀ ਹੈ ਜਿੱਥੇ ਮਰਜ਼ੀ।
ਤੇ ਕਿੰਨੀ ਕਿੰਨੀ ਦਿਹਾੜੀ ਹੈਗੀ ਭਾਜੀ ਤੁਹਾਡੀ?
ਭਾਈ ਪੰਜ ਸੌ ਰੁਪਈਆ ਦਿਹਾੜੀ ਹੈ ਜੀ।
ਅੱਛਾ, ਤੇ ਪੰਜ ਸੌ ਨਾਲ ਸਰ ਜਾਂਦਾ ਵੀਰ ਜੀ?
ਬਸ ਪੰਜ ਸੌ ਨਾਲ ਰੋਟੀ ਚੱਲਦੀ ਅੱਜ ਕੱਲ੍ਹ ਤਾਂ, ਪੰਜ ਸੌ ਦਾ ਕੁਛ ਨਹੀਂ ਬਣਦਾ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ। ਕਹਿੰਦੇ ਆ ਗਰੀਬ, ਜਿਹੜਾ ਇਨਸਾਨ ਜਿਹੜਾ ਗਰੀਬ ਹੁੰਦਾ, ਜਿਹਦੇ ਗਰੀਬ ਦੇ ਉੱਤੇ ਬੀਤਦੀ ਹੈ ਉਹਨੂੰ ਪਤਾ ਲੱਗਦਾ। ਇਸ ਤਰ੍ਹਾਂ ਹੁੰਦਾ ਵੈ, ਜਦੋਂ ਗਰੀਬ ਦੇ ਉੱਤੇ ਬੀਤਦੀ ਹੈ ਉਦੋਂ ਵੀ ਪਤਾ ਲੱਗਦਾ, ਜਦੋਂ ਆਪਣਾ ਪਿਛਲਾ ਟਾਈਮ ਹੁੰਦਾ ਵੈ ਉਹ ਵੀ ਪਤਾ ਲੱਗਦਾ। ਕਹਿੰਦੇ ਆ ਇਨਸਾਨ ਨੂੰ ਪਿਛਲਾ ਟਾਈਮ ਕਦੀ ਭੁੱਲਣਾ ਨਹੀਂ ਚਾਹੀਦਾ ਹੈਗਾ ਵਾ। ਸੋ ਇਸ ਤਰ੍ਹਾਂ ਦੀ ਜਿਹੜੀ ਅੱਜ ਅਸੀਂ ਸਟੋਰੀ ਕਰਨ ਜਾ ਰਹੇ ਹੈਗੇ ਆ, ਇਦਾਂ ਦੀ ਸਟੋਰੀ ਤੁਸੀਂ ਕਦੀ ਨਾ ਦੇਖੀ ਹੋਏਗੀ, ਨਾ ਕਦੀ ਸੁਣੀ ਹੋਏਗੀ। ਪਰ ਜੇ ਸੁਣੇ ਵੀ ਹੋਏਗੀ ਨਾ, ਜੇ ਤੁਸੀਂ ਵੀਡੀਓ ਤੁਸੀਂ ਅੱਗੇ ਹੋਰ ਵੀ ਤੁਸੀਂ ਵੀਡੀਓਜ਼ ਦੇਖਦੇ ਹੋਵੋਗੇ, ਤੁਸੀਂ ਤੜਕੇ ਫੜਕੇ ਵਾਲੀਆਂ ਵੀਡੀਓ ਤੁਸੀਂ ਦੇਖਦੇ ਵੀ ਹੋਵੋਗੇ ਕਿ ਅਸੀਂ ਅਸੀਂ ਉਹਨੂੰ ਵੀਡੀਓ ਵਾਇਰਲ ਕਰਤਾ, ਅਸੀਂ ਉਸ ਵੀਡੀਓ ਨੂੰ ਵਾਇਰਲ ਕਰਤਾ। ਪਰ ਇਹ ਜਿਹੜੀ ਤੁਹਾਨੂੰ ਅਸੀਂ ਸਟੋਰੀ ਕਰਨ ਜਾ ਰਹੇ ਹਾਂ ਆਪਣੇ ਅਮੇਜ਼ਿੰਗ ਟੀਵੀ ਦੇ ਉੱਤੇ, ਜਿੱਥੇ ਅਸੀਂ ਪਹੁੰਚੇ ਹਾਂ ਸ਼ਿਮਲਾਪੁਰੀ ਜੁਝਾਰ ਨਗਰ ਗਲੀ ਨੰਬਰ ਚਾਰ ਦੇ ਵਿੱਚ, ਉਸ ਪਰਿਵਾਰ ਦੇ ਵਿੱਚ ਪਹੁੰਚੇ ਹਾਂ ਜਿਹੜਾ ਪਰਿਵਾਰ ਕਾਫੀ ਸਮੇਂ ਤੋਂ ਬਿਨਾਂ ਛੱਤ ਤੋਂ ਰਹਿ ਰਿਹਾ।
ਸੋ ਕੈਮਰਾਮੈਨ ਨੂੰ ਮੈਂ ਵੀਰ ਜੀ ਨੂੰ ਕਹੂੰਗਾ ਕਿ ਉਸ ਪਰਿਵਾਰ ਨੂੰ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ ਤੇ ਉਸ ਘਰ ਦੀ ਤੁਹਾਨੂੰ ਹਾਲਾਤ ਵੀ ਦਿਖਾਵਾਂਗੇ ਕਿ ਜਿਹੜਾ ਉਹ ਘਰ ਦੀ ਹਾਲਾਤ ਇਦਾਂ ਦੇ ਹੋਏ ਹੋਏ ਨੇ ਕਿ ਇੱਟਾਂ ਪੱਥਰ ਵੀ ਜਿਹੜੇ ਹੈਗੇ ਨੇ ਉਹ ਵੀ ਇਦਾਂ ਪਏ ਹੋਏ ਨੇ। ਤੇ ਉਸ ਤੋਂ ਬਾਅਦ ਜਿਹੜੀ ਘਰ ਦੀ ਜਿਹੜੀ ਛੱਤ ਹੈ ਉਹ ਵੀ ਦਿਖਾਵਾਂਗੇ। ਦੇਖ ਸਕਦੇ ਹੋ ਕਿ ਜਿਹੜੀ ਇਹ ਦੀਵਾਰ ਹੈ ਉਹ ਵੀ ਪੁਰਾਣੀ ਜਿਹੜੀ ਮਿੱਟੀ ਗਾਰੇ ਨਾਲ ਹੁੰਦੀ ਹੈ ਉਹ ਵੀ ਚਿਣੀ ਹੋਈ ਹੈ। ਪਰ ਜਿਹੜੇ ਦਰਵਾਜ਼ੇ ਨੇ, ਆ ਦਰਵਾਜ਼ੇ ਦੇ ਜਿਹੜੇ ਕੁੰਡੇ ਹੈਗੇ ਨੇ, ਆ ਜਿਹੜੇ ਕੁੰਡੇ ਆ, ਆ ਕੁੰਡੇ ਤੱਕ ਨਹੀਂ ਹੈਗੇ ਆ ਕਿ ਗਰੀਬ ਦੇਖ ਸਕਦੇ ਹੋ ਕਿ ਦਰਵਾਜ਼ੇ ਕਿਸ ਤਰ੍ਹਾਂ ਕੱਚੇ ਹੋਏ ਹੋਏ ਨੇ। ਔਰ ਉਸ ਤੋਂ ਬਾਅਦ ਜਿਹੜੀ ਛੱਤ ਹੈਗੀ ਹੈ ਉਹ ਇੱਕ ਚਾਦਰਾਂ ਨਾਲ ਉਹਦੇ ਨਾਲ ਇੱਕ ਆਸਰਾ ਲਿੱਤਾ ਹੋਇਆ। ਪਰ ਕਿਤੇ ਨਾ ਕਿਤੇ ਜਾ ਕੇ ਇਸ ਗਰੀਬ ਪਰਿਵਾਰ ਜਿਹੜਾ ਹੈਗਾ ਵਾ, ਇਹਦੀ ਮੈਂ ਉਸ ਪਰਿਵਾਰ ਨਾਲ ਮੈਂ ਗੱਲਬਾਤ ਵੀ ਕਰਾਉਂਗਾ। ਅਮੀਰ ਦੀ ਹਰੇਕ ਹੀ ਸੁਣਦਾ, ਪਰ ਮਜ਼ਾ ਤਦ ਆਉਂਦਾ ਕਿ ਕੋਈ ਗਰੀਬ ਦੀ ਵੀ ਸੁਣੇ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਿਰਨਜੋਤ ਹੈ।
ਬੇਟਾ, ਕਿੰਨਾ ਕੁ- ਕਿੰਨੀ ਕੁ ਗਰੀਬ, ਕਹਿੰਦੇ ਗਰੀਬ ਬੜੀ ਗਰੀਬੀ ਜਿਹੜੀ ਚੀਜ਼ ਹੁੰਦੀ ਬਹੁਤ ਵੱਡੀ ਚੀਜ਼ ਹੁੰਦੀ ਹੈ। ਅਸੀਂ ਕਹਿੰਦੇ ਪੁਰਾਣਾ ਟਾਈਮ ਅਸੀਂ ਕਦੀ ਭੁੱਲਣਾ ਨਹੀਂ ਚਾਹੀਦਾ। ਅਸੀਂ ਮੈਂ ਵੀ ਗਰੀਬ ਰਿਹਾ ਵਾਂ, ਮੈਂ ਵੀ ਗਰੀਬ ਰਿਹਾ, ਪਰ ਗਰੀਬੀ ਦਾ ਜਿਹੜਾ ਟਾਈਮ ਹੁੰਦਾ ਇਨਸਾਨ ਨੂੰ ਭੁੱਲਣਾ ਨਹੀਂ ਚਾਹੀਦਾ। ਪਰ ਰਾਜੇ, ਤੁਸੀਂ ਆਪਣੀ ਦਾਸਤਾਨ ਦੱਸੋ, ਕੀ ਹੋਇਆ ਕਿ ਜਿਹੜਾ ਤੁਸੀਂ ਇਦਾਂ ਦੇ ਗਰੀਬੀ ਹਾਲਾਤ ਦੇ ਵਿੱਚ ਤੁਸੀਂ ਇਦਾਂ ਰਹੇ?
ਇਹ ਛੱਤ ਡਿੱਗ ਗਈ ਸੀਗੀ, ਬਾਰਿਸ਼ ਹੀ ਬਹੁਤ ਆਈ ਜਦ।
ਕਿੰਨੀ ਦੇਰ ਪਹਿਲਾਂ?
ਇਹ ਪੰਜ ਸਾਲ ਹੋ ਗਏ ਛੱਤ ਡਿੱਗੀ ਨੂੰ।
ਅੱਛਾ, ਤੇ ਤੁਹਾਡੇ ਕੋਈ ਰਿਸ਼ਤੇਦਾਰ, ਕੋਈ ਪਰਿਵਾਰਕ ਮੈਂਬਰ, ਕੋਈ ਕਿੰਨੇ ਜਾਣੇ, ਤੁਸੀਂ ਕਿੰਨੇ ਜਾਣੇ ਹੈਗੇ ਹੋ?
ਹਾਂਜੀ। ਅਸੀਂ ਪੰਜ ਜੀ ਹਾਂ।
ਯਾਨੀ ਕਿ ਮੀਆਂ ਬੀਬੀ ਤੇ ਤਿੰਨ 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 ਜਵਾਕ।
ਦੋ ਤਿੰਨ ਜਵਾਕ ਆ। ਹਾਂਜੀ, ਇੱਕ ਮੇਰੇ ਮੰਮੀ ਪਾਪਾ ਨੇ ਰੱਖਿਆ ਹੋਇਆ।
ਅੱਛਾ ਜੀ। ਤੇ ਫਿਰ ਉਸ ਤੋਂ ਬਾਅਦ ਤੁਹਾਡੇ ਆਪਣੇ ਸੱਸ, ਸਹੁਰਾ, ਨਨਾਣ, ਦਰਾਣੀ, ਜਠਾਣੀ?
ਹਾਂਜੀ। ਸਾਰੇ ਹੈਗੇ ਆ, ਸੱਸ ਨਹੀਂ ਹੈਗੀ ਮੇਰੀ, ਪੂਰੀ ਹੋ ਗਈ ਸੀ।
ਜੀ।
ਅਤੇ ਨਨਾਣ ਵੀ ਹੈਗੀਆਂ ਵਾ, ਤਿੰਨ ਨਨਾਣਾਂ ਮੇਰੀਆਂ, ਦੋ ਦੇ ਜੇਠ ਆ।
ਜੀ ਜੀ ਜੀ।
ਕੋਈ ਸੁਣਵਾਈ ਨਹੀਂ ਸਾਡੀ ਕਿਸੇ ਨੇ ਗੱਲ।
ਨਹੀਂ ਕੋਈ ਸਪੋਰਟ ਨਹੀਂ ਕੋਈ ਕਰਦਾ ਹੈਗਾ ਵਾ?
ਕੋਈ ਨਹੀਂ ਕਰਦਾ, ਕੋਈ ਵੀ ਨਹੀਂ। ਅੱਜ ਕੱਲ੍ਹ ਤਾਂ ਪਹਿਲੀ ਗੱਲ ਤਾਂ ਫੋਨ ਕਰੋ, ਫੋਨ ਹੀ ਨਹੀਂ ਚੱਕਦੇ।
ਅੱਛਾ।
ਹਾਂਜੀ, ਅਗਲੇ ਪਹਿਲੇ ਸੋਚਦੇ ਮੰਗ ਨਾ ਲੈਣ ਸਾਡੇ ਤੋਂ।
ਹੂੰ। ਤੇ ਤੁਸੀਂ ਉੱਦਾਂ ਕਦੀ ਉਹਨਾਂ ਨੂੰ ਕਦੀ ਡਿਮਾਂਡ ਕੀਤੀ ਹੈ ਕਿ ਸਾਡਾ ਦੇਖੋ ਗਰੀਬੀ, ਇੱਕ ਗਰੀਬ ਵੀ ਘਰ 'ਚ ਰਹਿ ਰਹੇ ਹੋ, ਛੱਤ ਵੀ ਨਹੀਂ ਹੈਗੀ ਸਾਡੇ ਮ- ਘਰ ਦੀ ਮਕਾ- ਕਮਰੇ ਦੀ, ਤੇ ਤੁਸੀਂ ਸ- ਮਾੜੀ ਸਪੋਰਟ ਕਰ ਦਿਓ, ਅਸੀਂ ਤੁਹਾਨੂੰ ਕੇ- ਕਰ ਦਾਂਗੇ, ਦੇ ਦਾਂਗੇ ਤੁਹਾਨੂੰ?
ਕੋਈ ਨਹੀਂ। ਕਿਹਾ ਸੀਗਾ, ਕੋਈ ਸੁਣਦਾ ਨਹੀਂ। ਮੈਂ ਆਪਣੀ ਨਨਾਣ ਨੂੰ ਕਿਹਾ ਸੀਗਾ, ਕਹਿੰਦੀ ਨਹੀਂ ਮੇਰੇ ਕੋਲ ਹਜੇ ਪੈਸੇ ਪੂਸੇ ਨਹੀਂ ਹੈਗੇ, ਜਦੋਂ ਆਉਣਗੇ ਫਿਰ ਮੈਂ ਦੇਖਾਂਗੀ।
ਹੂੰ ਹੂੰ। ਔਰ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਵੈ ਕਿ ਅਸੀਂ ਰਿਸ਼ਤੇਦਾਰਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਪਰ ਸਾਡੀ ਕਿਤੇ ਰਿਸ਼ਤੇਦਾਰ ਨੇ ਵੀ ਨਹੀਂ ਸੁਣੀ। ਪਰ ਦੇਖਿਆ ਜਾਵੇ ਰਿਸ਼ਤੇਦਾਰ ਐਵੇਂ ਹੀ ਰਹਿ ਗਏ। ਦੇਖਿਆ ਜਾਵੇ ਤਾਂ ਇਹ ਜਿਹੜੇ ਰਿਸ਼ਤੇ ਹੈਗੇ ਨੇ ਬਸ ਦੂਰ ਦੂਰ ਦੀ ਦੂਰ ਦੂਰ ਦੇ ਰਿਸ਼ਤੇ ਹੈਗੇ ਨੇ ਦੇਖਿਆ ਜਾਵੇ। ਪਰ ਰਿਸ਼ਤੇਦਾਰਾਂ ਨਾਲੋਂ ਤੇਰੇ ਮੇਰੇ ਵਰਗੇ ਨੂੰ ਬੁਲਾ ਲਓ, ਉਹ ਫਾਇਦਾ ਕਰ ਦੇਗਾ, ਪਰ ਰਿਸ਼ਤੇਦਾਰ ਅੱਜ ਕੱਲ੍ਹ ਕੋਈ ਕਿਸੇ ਦੇ ਸਾਥੀ ਨਹੀਂ ਹੈਗਾ। ਅੱਛਾ, ਫੇਰ ਭੈਣ ਜੀ ਕੋਈ ਐਮ ਐਲ ਏ, ਕੋਈ ਕੌਂਸਲਰ ਵਗੈਰਾ, ਕੋਈ ਹੋਰ ਕੋਈ?
ਗਏ ਸੀਗੇ, ਕਿਸੇ ਨੇ ਸੁਣਿਆ ਹੀ ਨਹੀਂ ਸਾਡਾ।
ਨਹੀਂ, ਕੀ ਕਹਿੰਦੇ ਐਮਐਲਏ ਜਾਂ ਕੌਂਸਲਰ ਵਗੈਰਾ ਕੋਈ ਵੱਡੇ ਬੰਦੇ?
ਅਗਲੇ ਕਹਿੰਦੇ ਅਸੀਂ ਕੀ ਕਰ ਸਕਦੇ ਹਾਂ, ਵੀ ਅਸੀਂ ਹੁਣ ਕੀ ਕਰੀਏ।
ਹੂੰ
ਫਿਰ ਅਸੀਂ ਆ ਜਾਂਦੇ ਹਾਂ ਆਪਣੇ ਘਰੇ ਚੁੱਪ ਕਰਕੇ। ਇਹ ਫਾਰ ਰਜਿਸਟਰੀ ਮੰਗਦੇ ਆ, ਇੰਨੇ ਮੇਰੇ ਕੋਲ ਪੈਸੇ ਨਹੀਂ ਹੈਗੇ ਜਿਹੜਾ ਮੈਂ ਰਜਿਸਟਰੀ ਬਣਾ ਲਾਂ।
ਹੂੰ ਅੱਛਾ।
ਹਾਂਜੀ, ਮੇਰਾ ਘਰ ਵਾਲਾ ਦਿਹਾੜੀ ਲਾਉਂਦਾ ਵਾ, ਜੇ ਲੱਗ ਜੇ ਉਹ ਵੀ ਚੱਲ ਜਾਂਦੇ, ਨਹੀਂ ਤਾਂ ਉਹ ਵੀ ਘਰੇ ਹੀ ਰਹਿੰਦੇ ਆ।
ਅੱਛਾ, ਤੇ ਤੁਸੀਂ ਇੱਦਾਂ ਕਿੱਦਾਂ, ਕਿੰਨੀ ਦੇਰ ਹੋ ਗਈ ਇੱਦਾਂ ਰਹਿੰਦੇ ਨੂੰ ਤੁਹਾਨੂੰ?
ਪੰਜ ਸਾਲ ਹੋ ਗਏ ਸਾਨੂੰ ਇੱਦਾਂ ਹੀ ਰਹਿੰਦੇ।
ਯਾਨੀ ਕਿ ਪੰਜ ਸਾਲ 'ਚ ਤੁਸੀਂ ਇੱਦਾਂ ਹੀ ਰਹਿੰਦੇ ਪਏ ਹੋ ਤੁਸੀਂ?
ਹਾਂਜੀ ਹਾਂਜੀ।
ਜੇ ਕੋਈ ਹੈ ਕੋਈ ਮ- ਬਰਸਾਤ ਵਗੈਰਾ ਹੋ ਜਾਵੇ ਤੇ ਕਿੱਦਾਂ ਕਰਦੇ ਹੋ?
ਫਿਰ ਅਸੀਂ ਗੁਰਦੁਆਰੇ ਮੰਦਰ ਚੱਲ ਜਾਂਦੇ।
ਅੱਛਾ।
ਹਾਂਜੀ।
ਅੱਜ ਇਹਨਾਂ ਉੱਤੇ ਟਾਈਮ ਆਇਆ, ਸਾਡੇ ਤੇ ਵੀ ਆਇਆ, ਸਾਰੇ ਦੇ ਉੱਤੇ ਆਂਦਾ, ਪਰ ਗਰੀਬੀ ਦਾ ਕਦੀ ਮਜ਼ਾਕ ਨਾ ਉਡਾਓ। ਮੈਂ ਕੈਮਰਾਮੈਨ ਭਾਜੀ ਨੂੰ ਕਹੂੰਗਾ ਕਿ ਉਹ ਜਗ੍ਹਾ ਦਿਖਾਈ ਜਾਵੇ ਕਿ ਇਹ ਪਰਿਵਾਰ ਕਿਵੇਂ ਰਹਿ ਰਿਹਾ ਹੈਗਾ ਵਾ। ਦੇਖ ਸਕਦੇ ਹੋ ਕਿ ਇਹਨਾਂ ਦਾ ਜਿਹੜਾ ਲੈਟਰਿਨ ਬਾਥਰੂਮ ਵੀ ਹੈ, ਬੜਾ ਮੁਸ਼ਕਲ ਦੇ ਨਾਲ ਜਿਹੜਾ ਬਣਿਆ ਹੋਇਆ। ਪਤਾ ਨਹੀਂ ਕਿ- ਕਿਵੇਂ ਇਹ ਇਸ ਪਰਿਵਾਰ ਇਹ ਘਰ ਦੇ ਵਿੱਚ ਰਹਿੰਦਾ ਹੋਊਗਾ। ਔਰ ਲੈਟਰਿਨ ਬਾਥਰੂਮ ਦੇ ਉੱਤੇ ਵੀ ਜਿਹੜੀਆਂ ਲੱਕੜਾਂ ਪਈ- ਅ, ਪਈਆਂ ਹੋਈਆਂ ਨੇ, ਉਹ ਵੀ ਇੱਕ ਤਰ੍ਹਾਂ ਟੁੱਟ ਚੁੱਕੀਆਂ ਹੋਈਆਂ ਨੇ। ਔਰ ਭਾਜੀ ਨੂੰ ਕਹੂੰਗਾ ਮੈਂ ਜਿਹੜੇ ਜਿਹੜੀ ਛੱਤ ਦਿਖਾਈ ਜਾਵੇ, ਜਿੱਥੇ ਕਿ ਇਹ ਛੱਤ ਜਿਹੜੀ ਇੱਕ ਪਲਾਸਟਿਕ ਦੀ ਜੇ ਜੜੀ ਦੇ ਨਾਲ ਇੱਕ ਚਿਣੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਹੋਰ ਪਰਿਵਾਰ ਨਾਲ ਵੀ ਆਪਾਂ ਗੱਲਬਾਤ ਕਰਦੇ ਆਂ ਜਿਹੜੇ ਉਹਨਾਂ ਦੇ ਘਰ ਦੇ ਹੈਗੇ ਨੇ। ਤੁਸੀਂ ਕੀ ਕੰਮ ਕਰਦੇ ਹੋ ਭਾਜੀ ਤੁਸੀਂ?
ਭਾਈ ਮੈਂ ਬਿਜਲੀ ਦਾ ਕੰਮ ਨਾਲ ਦਿਹਾੜੀਆਂ ਦਿਹੂੜੀਆਂ ਕਰਦਾ ਮੁੰਡਿਆਂ ਨਾਲ, ਅਤੇ ਜਾਂ ਪਲੰਬਰ ਹੋ ਗਿਆ, ਉਹਦੇ ਨਾਲ ਦਿਹਾੜੀ ਲਾ ਲਈ।
ਅੱਛਾ ਜੀ। ਜੀ ਜੀ।
ਬਸ ਜਿਵੇਂ ਮਰਜ਼ੀ ਦਿਹਾੜੀ ਲਾਉਣੀ ਹੈ, ਜਿੱਥੇ ਮਰਜ਼ੀ ਦਿਹਾੜੀ।
ਤੇ ਕਿੰਨੀ ਕਿੰਨੀ ਦਿਹਾੜੀ ਹੈਗੀ ਭਾਜੀ ਤੁਹਾਡੀ?
ਭਾਈ ਪੰਜ ਸੌ ਰੁਪਈਆ ਦਿਹਾੜੀ ਹੈ ਜੀ।
ਅੱਛਾ, ਤੇ ਪੰਜ ਸੌ ਨਾਲ ਸਰ ਜਾਂਦਾ ਵੀਰ ਜੀ?
ਬਸ ਪੰਜ ਸੌ ਨਾਲ ਰੋਟੀ ਚੱਲਦੀ ਅੱਜ ਕੱਲ੍ਹ ਤਾਂ, ਪੰਜ ਸੌ ਦਾ ਕੁਛ ਨਹੀਂ ਬਣਦਾ ਹੈਗਾ।
ਤੇ ਹੋਰ ਇਸ ਤੋਂ ਇਲਾਵਾ ਹੋਰ ਤੁਸੀਂ ਕੀ ਕੰਮ ਕਰਦੇ ਹੋ?
ਬਸ ਇਹੀ ਕੰਮ ਹੈ ਜੀ ਦਿਹਾੜੀ ਦਾ ਹੀ, ਹੋਰ ਮੇਰੇ ਕੋਲ ਕੋਈ ਕੰਮ ਨਹੀਂ ਹੈਗਾ ਇਹ।
ਤੇ ਦੇਖਿਆ ਜਾਵੇ ਤਾਂ ਪੰਜ ਜੇ ਤੁਸੀਂ ਦਿਹਾੜੀ ਦਾ ਕਰਦੇ ਹੋ ਤੇ ਦਿਹਾੜੀ 'ਚ ਕਿਸ ਟਾਈਮ ਮਹੀਨੇ ਤੀਹ ਦਿਨ ਹੁੰਦੇ ਨੇ ਤੇ ਦਸ ਦਿਨ ਪੰਦਰਾਂ ਦਿਨ ਕੰਮ ਮਿਲਦਾ, ਦਸ ਬਾਰਾਂ ਦਿਨ ਪੰਦਰਾਂ ਦਿਨ ਕੰਮ ਨਹੀਂ ਮਿਲਦਾ, ਫਿਰ ਉਵੇਂ ਤੁਸੀਂ ਕਿੱਦਾਂ ਗੁਜ਼ਾਰਾ ਕਰਦੇ ਹੋ?
ਬਸ ਭਾਈ ਇੱਦਾਂ ਹੀ ਗੁਜ਼ਾਰਾ ਹੁੰਦਾ ਔਖੇ ਸੌਖੇ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਤੁਸੀਂ ਪ- ਘਰ ਦੇ ਵਿੱਚ ਪੰਜ ਜੀ ਹੈਗੇ ਹੋ, ਅੱਜ ਕੱਲ੍ਹ ਤਾਂ ਪੰਜ ਸੌ ਦੇ ਨਾਲ ਗੁਜ਼ਾਰਾ ਵੀ ਨਹੀਂ ਹੁੰਦਾ।
ਬਿਲਕੁਲ ਜੀ, ਗੁਜ਼ਾਰਾ ਕਿੱਥੇ ਹੁੰਦਾ ਪੰਜ ਸੌ ਨਾਲ, ਪਰ ਬੜੀ ਮੁਸ਼ਕਿਲ ਆਪਣਾ ਘਰ ਨੂੰ ਚਲਾਈਦਾ ਵਾ।
ਤੇ ਤੁ ਹਾਂਜੀ। ਹੂੰ
ਵਿੱਚ ਇਹੀ ਸੋਚੀਦਾ ਵੀ ਸੌ ਪੰਜਾਹ ਰੱਖਾਂ ਜੇਬ ਦੇ ਵਿੱਚ, ਵੀ ਜੇ ਨਾ ਲੱਗੀ ਦਿਹਾੜੀ ਤਾਂ ਕੱਲ੍ਹ ਨੂੰ ਕੰਮ ਆਉਣਗੇ, ਇਹੀ ਸੋਚ ਕੇ।
ਹੂੰ ਹੂੰ
ਅਤੇ ਕਈਆਂ ਤਾਂ ਕਈਆਂ ਜਗ੍ਹਾ 'ਤੇ ਤਾਂ ਪੈਸੇ ਹੀ ਫਸੇ ਹੋਏ ਨੇ ਮੇਰੇ, ਦਿਹਾੜੀ ਨਹੀਂ ਦਿੰਦੇ, ਕੰਮ ਕਰਾ ਲੈਂਦੇ, ਦਿਹਾੜੀ ਵੀ ਨਹੀਂ ਦਿੰਦੇ।
ਹੂੰ
ਬੜੀ ਜਗ੍ਹਾ ਮੇਰੇ ਪੈਸੇ ਫਸੇ, ਕਈ ਦਿੰਦੇ ਕਈ ਨਹੀਂ ਦਿੰਦੇ, ਬਸ ਉਸ ਤਰ੍ਹਾਂ ਮੇਰਾ ਬੜਾ ਔਖਾ ਗੁਜ਼ਾਰਾ ਹੋ ਰਿਹਾ।
ਉਹ ਦੇਖ ਸਕਦੇ ਹੋ ਕਿ ਗਰੀਬ ਜਿਹੜਾ ਪਰਿਵਾਰ ਹੈ, ਗਰੀਬ ਪਰਿਵਾਰ ਦੇਖੋ ਕਿੱਦਾਂ ਭਰਾ ਸਾਡਾ ਜਿਹੜਾ ਹੈਗਾ ਵਾ ਕਿੰਨਾ ਕੁ ਦੁਖੀ ਪਰੇਸ਼ਾਨ ਹੈਗਾ। ਪਰ ਤੁਸੀਂ ਕ- ਭਾਜੀ ਕਿਸੇ ਦੀ ਮਦਦ ਨਹੀਂ ਤੁਸੀਂ ਕੀ- ਲਿੱਤੀ ਕਿਸੇ ਦੀ?
ਬਾਈ ਮਦਦ ਮੰਗੀ ਦੋ ਤਿੰਨ ਜਗ੍ਹਾ 'ਤੇ ਜਾ ਕੇ, ਪਰ ਆਪਣੀ ਕੋਈ ਸੁਣਵਾਈ ਨਹੀਂ ਹੋਈ।
ਹੂੰ ਹੂੰ
ਇੱਕ ਸ਼ਾਮਲਾਟ ਜਗ੍ਹਾ ਆ ਜਿੱਥੇ ਜਾਈਏ ਕਿ ਰਜਿਸਟਰੀ ਮੰਗਦੇ ਆ, ਰਜਿਸਟਰੀ ਸਾਡੇ ਕੋਲ ਹੈ ਨਹੀਂ।
ਹੂੰ ਹੂੰ
ਇਸ ਲਈ ਅਸੀਂ ਆਪਣਾ ਚੁੱਪ ਕਰਕੇ ਘਰੇ ਆਪਣਾ ਜੋ ਵੀ ਨਾ।
ਨਹੀਂ ਫਿਰ ਤੁਸੀਂ ਫਿਰ ਤੁਸੀਂ ਏਦਾਂ ਹੀ ਤੁਸੀਂ ਏਦਾਂ ਹੀ ਜ਼ਿੰਦਗੀ ਬਤੀਤ ਕਰੋਗੇ ਤੁਸੀਂ?
ਨਹੀਂ ਚਲੋ ਮਾਲਕ ਦੇ ਅੱਗੇ ਅਰਦਾਸ ਕਰੀ ਦੀ ਆ, ਸੁਬਾਹ ਉੱਠੀ ਦਾ, ਪਾਠ ਪੂਜਾ ਕਰੀ ਦੀ ਹੈ, ਕਹੀਦਾ ਮਾਲਕ ਨੂੰ ਵੀ ਸੁਣਾਈ ਕਰ ਸਾਡੀ, ਅੱਜ ਨਹੀਂ ਤਾਂ ਕੱਲ੍ਹ ਹਾਲਾਤ ਬਦਲੀ ਹੋਣਗੇ। ਇਹੀ ਸੋਚ ਕੇ ਬਸ ਟਾਈਮ ਕੱਟਦੇ ਪਏ ਆ।
ਔਰ ਦੇਖ ਸਕਦੇ ਹੋ ਕਿ ਇਸ ਵੀਰ ਜੀ ਦਾ ਕਹਿਣਾ ਹੈਗਾ ਵਾ ਕਦੀ ਨਾ ਕਦੀ ਕਿਤੇ ਨਾ ਕਿਤੇ ਜਾ ਕੇ ਮਾਲਕ ਸੁਣੇਗਾ, ਮਾਲਕ ਸੁਣੇਗਾ। ਪਰ ਮੈਂ ਤਾਂ ਕਹਿੰਦਾ ਮਾਲਕ ਛੇਤੀ ਛੇਤੀ ਸੁਣੇ ਇਸ ਪਰਿਵਾਰ ਦਾ, ਜਿਹੜਾ ਇਹਨਾਂ ਦਾ ਪਰਿਵਾਰ ਦਾ ਜਿਹੜਾ ਘਰ ਹੈ, ਜਿਹੜੀ ਘਰ ਦੀ ਜਿਹੜੀ ਛੱਤ ਹੈਗੀ ਹੈ, ਇਹ ਛੇਤੀ ਪਰਮਾਤਮਾ ਸੁਣੇ। ਔਰ ਤੁਸੀਂ ਦੇਖ ਸਕਦੇ ਹੋ ਕਿ ਮੈਂ ਕੈਮਰਾਮੈਨ ਭਾਜੀ ਨੂੰ ਕਹੂੰਗਾ ਇੱਕ ਵਾਰੀ ਫੇਰ ਦਿਖਾਇਆ ਜਾਵੇ ਕਿ ਉਸ ਜਿਹੜੀ ਘਰ ਦੀ ਜਿਹੜੀ ਛੱਤ ਹੈਗੀ ਪੂਰੀ ਤਰ੍ਹਾਂ ਕਿੰਨੀ ਕੁ ਹਾਲਾਤ ਕਿੰਨੇ ਖਰਾਬ ਹੈਗੇ ਨੇ ਉਸ ਛੱਤ ਦੇ। ਜੇ ਤੁਸੀਂ ਸ਼ੇਅਰ ਕਰੋਗੇ, ਕਿਆ ਪਤਾ ਤੁਹਾਡੀ ਇੱਕ ਸ਼ੇਅਰਿੰਗ ਇੱਕ ਸ਼ੇਅਰਿੰਗ ਦੇ ਨਾਲ ਇਸ ਪਰਿਵਾਰ ਦਾ ਇੱਕ ਛੱਤ ਬਣ ਜਾਵੇ, ਇਸ ਪਰਿਵਾਰ ਦਾ ਕਿਤੇ ਨਾ ਕਿਤੇ ਕੁਝ ਜਾ ਕੇ ਬਣ ਜਾਵੇ। ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ, ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗਾ।